ਅੱਜ 15 ਅਗਸਤ ਹੈ ਨਾ ਆਯਾਦੀ ਦੀ ਲੜਾਈ 'ਚ 90 93% ਕੁਰਬਾਨੀਆਂ ਸਾਡੀਆਂ ਕਿਹੜੇ ਮੋਰਚੇ ਨਹੀਂ ਅਸੀਂ ਲਾਏ ਜਦੋਂ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਅਸੀਂ ਉਹਨਾਂ ਦੇ ਚਾਬੀਆਂ ਵਾਲਾ ਮੋਰਚਾ ਫਿਰ ਗੁਰੂ ਕਾ ਬਾਗ ਮੋਰਚਾ ਜੈਤੂ ਵਾਲਾ ਮੋਰਚਾ ਫਿਰ ਅਸੀਂ ਹੁਣ ਵਾਲੇ ਸੰਘਰਸ਼ਾਂ ਦੀ ਗੱਲ ਕਰ ਲਈਏ ਬਰਗਾੜੀ ਵਾਲਾ ਮੋਰਚਾ ਆਪਾਂ ਮੋਰਚਾ ਲਾਇਆ ਸਰਬੱਤ ਖਾਲਸਾ ਉਹ ਸਰਸੇ ਵਾਲੇ ਸਾਧ ਵੇਲੇ ਫਿਰ ਸਾਰੀ ਕੌਮ ਸਾਰਾ ਪੰਥ ਇਕੱਠਾ ਹੋ ਗਿਆ ਅੱਜ ਕਿਸਾਨੀ ਸੰਘਰਸ਼ 'ਚ ਖੜੇ ਆਂ ਇਹਦੇ ਵਿੱਚ ਸਾਡੇ ਨਾਲ 84 ਵੀ ਵਾਪਰ ਜਾਂਦੀ ਆ ਸਾਡੇ ਨਾਲ ਨਸ਼ਲ ਕੁਰਸੀ ਵੀ ਸਾਡੀ ਹੋ ਜਾਂਦੀ ਆ ਫੇਰ ਸਾਡੀ ਲੁਕਮੇ ਤੌਰ 'ਤੇ ਵੀ ਨਸ਼ਲ ਕੁਰਸੀ ਚੱਲ ਰਹੀ ਆ ਜਿਹਨੂੰ ਹਜੇ ਤੱਕ ਕੌਮ ਦੇਖ ਨਹੀਂ ਪਾ ਰਹੀ ਕਿਉਂ ਨਹੀਂ ਦੇਖ ਪਾ ਰਹੇ ਸਾਡੀ ਮਾਨਸਿਕਤਾ ਕਿੱਥੇ ਚਲ ਗਈ ਅਸੀਂ ਗੱਲਾਂ ਨੂੰ ਸਮਝ ਕਿਉਂ ਨਹੀਂ ਪਾ ਰਹੇ ਕਿਉਂਕਿ 150 ਸਾਲ ਦੀ ਗਲਾਮੀ ਨੇ ਸਾਡੀ ਮਾਨਸਿਕਤਾ 'ਚ ਡਰ ਪੈਦਾ ਕਰ ਦਿੱਤਾ ਇਹ ਡਰ 26 ਜਨਵਰੀ ਨੂੰ ਤੁਸੀਂ ਦੇਖਿਆ ਸੀ ਜਦੋਂ ਨਿਸ਼ਾਨ ਸਾਹਿਬ ਉਸ ਕੇਲੇ ਤੇ ਝੁੱਲਿਆ ਤੇ ਸਾਡੇ ਤੇ ਸਾਡੇ ਆਗੂਆਂ ਨੇ ਨਹੀਂ ਸਰਕਾਰ ਨੇ ਕਿੱਡਾ ਵੱਡਾ ਅਟੈਕ ਕੀਤਾ ਲੋਕਾਂ ਨੇ ਨਿਸ਼ਾਨ ਸਾਹਿਬ ਲਗਾਉਣ ਲੱਗ ਪਏ ਆਦੇ ਗੁਰੂ ਦੇ ਨਿਸ਼ਾਨਾਂ ਤੋਂ ਮੁਨਕਰ ਹੋ ਗਏ ਇਹ ਕਿਉਂ ਵਰਤਾਰੇ ਵਾਪਰਦੇ ਆ